ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਕਰੇਲੇ ਤੇ ਪਿਆਜ਼ ਦੀ ਸਬਜ਼ੀ। ਪਹਿਲਾਂ ਆਪਾਂ ਥੋੜ੍ਹਾ ਜਿਹਾ ਤੇਲ ਨੂੰ ਗਰਮ ਕਰ ਲਾਂਗੇ। ਪਹਿਲਾਂ ਆਪਾਂ ਕਰੇਲਿਆਂ ਨੂੰ ਫਰਾਈ ਕਰ ਲਾਂਗੇ। ਜੇ ਤੁਹਾਡੇ ਕੋਲ ਕਰੇਲੇ ਜ਼ਿਆਦਾ ਪੱਕੇ ਹੋਏ ਨੇ ਤਾਂ ਪਹਿਲਾਂ ਉਹਨਾਂ ਨੂੰ ਨਮਕ ਲਗਾ ਕੇ ਤੁਸੀਂ ਪੰਦਰਾਂ ਮਿੰਟ ਲਈ ਇੱਦਾਂ ਰੱਖੋ, ਉਹਨਾਂ ਦਾ ਪਾਣੀ ਕੱਢ ਦਿਓ, ਫਿਰ ਉਹ ਕੌੜੇ ਨਹੀਂ ਬਣਨਗੇ। ਸਾਡੇ ਕੋਲ ਕਰੇਲੇ ਥੋੜ੍ਹੇ ਜਿਹੇ ਕੱਚੇ ਸੀਗੇ ਤੇ ਅਸੀਂ ਥੋੜ੍ਹਾ ਜਿਹਾ ਇਹਨੂੰ ਇੱਦਾਂ ਨਹੀਂ ਕਰਿਆ, ਅਸੀਂ ਡਾਇਰੈਕਟ ਭੁੰਨ ਰਹੇ ਹਾਂਗੇ। ਇਹਨਾਂ ਦੇ ਵਿੱਚ ਫਿਰ ਪਿਆਜ਼ ਨੂੰ ਮਿਕਸ ਕਰ ਲਓ ਵਧੀਆ ਭੁੰਨ ਕੇ। ਇਹਨਾਂ ਨੂੰ ਵਧੀਆ ਮਿਕਸ ਕਰ ਲਓ ਆਪਸ ਦੇ ਵਿੱਚ। ਮਿਕਸ ਹੋਣ ਤੋਂ ਬਾਅਦ ਜਿੰਨਾ ਚਿਰ ਆਪਣੇ ਜਿਹੜੇ ਪਿਆਜ਼ ਨੇ ਉਹਨਾਂ ਦਾ ਕਲਰ ਬਰਾਊਨ ਨਹੀਂ ਹੁੰਦਾ, ਓਨਾ ਚਿਰ ਆਪਾਂ ਇਹਨਾਂ ਨੂੰ ਭੁੰਨਦੀ ਜਾਵਾਂਗੇ। ਘੱਟੋ ਘੱਟ ਇਹ ਸਬਜ਼ੀ ਨੂੰ ਆਪਾਂ ਨੂੰ ਪੰਦਰਾਂ ਵੀਹ ਮਿੰਟ ਲੱਗ ਜਾਣਗੇ ਬਣਾਉਣ ਵਾਸਤੇ ਤੇ ਲੋ ਫਲੇਮ ਤੇ ਹੀ ਪਕਾਇਆ ਜਾਵੇ। ਹੌਲੀ ਹੌਲੀ ਆਪਣੇ ਜਿਹੜੇ ਪਿਆਜ਼ ਆ ਉਹਨਾਂ ਦਾ ਕਲਰ ਬਰਾਊਨ ਹੋ ਗਿਆ। ਇਹ ਬਹੁਤ ਟੇਸਟੀ ਸਬਜ਼ੀ ਬਣਦੀ ਆ ਤੇ ਗਰਮੀ ਦੀ ਸਬਜ਼ੀ ਇਹ ਬਹੁਤ ਵਧੀਆ ਹੈਗੀ। ਇਹ ਤੋਂ ਬਾਅਦ ਇਹਦੇ ਵਿੱਚ ਆਪਾਂ ਸਾਰੇ ਜੋ ਆਪਣੇ ਲੂਣ ਮਿਰਚ ਮਸਾਲੇ ਆ ਸਾਰੇ ਆਪਾਂ ਟੇਸਟ ਦੇ ਅਕੋਰਡਿੰਗ ਹੀ ਇਹਨਾਂ 'ਚ ਤੁਸੀਂ ਐਡ ਕਰ ਲਓ, ਜਿੰਨੇ ਜਿੰਨਾ ਕੁ ਵੀ ਆਪਾਂ ਖਾਂਦੇ ਹਾਂ ਘੱਟ ਵੱਧ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਕਿਉਂਕਿ ਮਸਾਲੇ ਪੈਣ ਤੋਂ ਬਾਅਦ ਸਬਜ਼ੀ ਦਾ ਜਿਹੜਾ ਟੇਸਟ ਹੈ ਹੋਰ ਬਣ ਜਾਂਦਾ ਅਤੇ ਸਬਜ਼ੀ ਵਧੀਆ ਬਣਦੀ ਹੈਗੀ, ਕਿਉਂਕਿ ਉਹਨੂੰ ਆਪਾਂ ਪੰਜ ਮਿੰਟ ਹੁਣ ਪਕਾਵਾਂਗੇ। ਮਸਾਲੇ ਪਾ ਕੇ ਉਹ ਤੋਂ ਬਾਅਦ ਆਪਾਂ ਨੂੰ ਪੰਜ ਮਿੰਟ ਇੱਦਾਂ ਹੀ ਹਿਲਾਉਂਦੇ ਜਾਵਾਂਗੇ ਅਤੇ ਅੱਧੇ ਕੁ ਘੰਟੇ ਲਈ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ ਅਤੇ ਆਪਣੀ ਸਬਜ਼ੀ ਖਾਣ ਲਈ ਰੈਡੀ ਹੈ। Thank you.